ਸਟੋਨ ਜਦੋਂ ਬਣਦਾ ਹੈ, ਸਾਨੂੰ ਲੱਗਦਾ ਹੈ ਸਟੋਨ ਬਣਨ ਦਾ ਕਾਰਨ ਕੀ ਹੈ ਕਿ ਗਾਲ ਬਲੈਡਰ 'ਚ ਨੁਕਸ ਹੋਣਾ। ਸੇ ਪਹਿਲੇ ਨੁਕਸ ਹੁੰਦਾ ਹੈ ਗਾਲ ਬਲੈਡਰ ਦੇ ਵਿੱਚ, ਉਹਦੇ ਕੰਮ ਕਰਨ ਦੇ ਤਰੀਕੇ ਦੇ ਵਿੱਚ, ਉਹਦੇ ਅੰਦਰ ਜਿਹੜਾ ਜੂਸ ਇਕੱਠਾ ਹੋ ਰਿਹਾ ਹੈ, ਉਹਦੇ ਕਰਕੇ ਅੰਦਰ ਗਾਲ ਬਲੈਡਰ ਦੀ ਜਿਹੜੀ ਦੀਵਾਰ ਹੁੰਦੀ ਹੈ, ਉਹਦੇ ਵਿੱਚ ਛੋਟੇ ਛੋਟੇ ਜ਼ਖਮ ਬਣ ਜਾਂਦੇ ਹੈ, ਜਿਹਨੂੰ ਆਪਾਂ ਅਲਸਰ ਕਹਿੰਦੇ ਹਾਂ। ਇਹ ਇਨਫੈਕਸ਼ਨ ਹੋ ਜਾਂਦਾ ਹੈ ਗਾਲ ਬਲੈਡਰ 'ਚ, ਉਹਦੇ ਵਿੱਚ ਫਿਰ ਸਟੋਨ ਬਣਦਾ ਹੈ। ਤੇ ਯਾਨੀ ਪਹਿਲੇ ਗਾਲ ਬਲੈਡਰ ਬਿਮਾਰ ਹੁੰਦਾ ਹੈ, ਉਹਦਾ ਨਤੀਜਾ ਹੁੰਦਾ ਹੈ ਕਿ ਉਹ ਆਪਣੇ ਅੰਦਰ ਸਟੋਨ ਬਣਾ ਲੈਂਦਾ ਹੈ। ਤੇ ਉਹ ਗਾਲ ਬਲੈਡਰ ਮੈਜੋਰਿਟੀ ਟਾਈਮਸ ਤੇ ਕੰਮ ਨਹੀਂ ਕਰ ਰਿਹਾ ਹੁੰਦਾ। ਕਿ ਜਿਹੜਾ ਮੰਨ ਲਿਓ ਕਿਸੇ ਪੇਸ਼ੈਂਟ ਨੂੰ ਸਟੋਨਸ ਬਣ ਗਏ, ਤੇ ਫਿਰ ਉਹਨੂੰ ਇਹ ਗੱਲ ਸਮਝਣੀ ਹੈ ਕਿ ਉਹਦਾ ਗਾਲ ਬਲੈਡਰ ਉਹਦੇ ਡਾਈਜੈਸ਼ਨ ਦੇ ਪ੍ਰੋਸੈਸ ਦੇ ਵਿੱਚ ਕੰਮ ਹੀ ਨਹੀਂ ਕਰ ਰਿਹਾ, ਹੈਲਪ ਨਹੀਂ ਕਰ ਰਿਹਾ, ਆਪਣਾ ਰੋਲ ਜਿਹੜਾ ਹੈ ਉਹ ਪਲੇ ਨਹੀਂ ਕਰ ਰਿਹਾ ਪ੍ਰੋਪਰ ਤਰੀਕੇ ਨਾਲ। ਤੇ ਅਗਰ ਆਪਾਂ ਜਿਹੜੀ ਚੀਜ਼ ਕੰਮ ਨਹੀਂ ਕਰ ਰਹੀ ਉਹਨੂੰ ਕੱਢ ਦਿੰਦੇ ਹਾਂ, ਤੇ ਜਿਹੜਾ ਕੰਮ ਕਰਨ ਦਾ ਸਿਸਟਮ ਹੈ, ਜਿਹੜਾ ਬਾਡੀ ਦਾ ਡਾਈਜੈਸ਼ਨ ਹੈ, ਉਹਦੇ ਵਿੱਚ ਕੋਈ ਫਰਕ ਪਏ, ਐਦਾਂ ਨਹੀਂ ਹੁੰਦਾ।